ਵਿਦੇਸ਼ ਜਾਣ ਦੇ ਚੱਕਰ 'ਚ Punjab ਦੇ ਨੌਜਵਾਨ ਆਏ ਦਿਨ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਨੇ। ਹੁਣ ਇੱਕ ਹੋਰ ਮਾਮਲਾ Samrala ਤੋਂ ਸਾਹਮਣੇ ਆਇਆ ਹੈ। ਇਸ ਨੌਜਵਾਨ ਨੇ Dubai ਜਾਣਾ ਸੀ ਅਤੇ ਗਿਆ ਵੀ, ਪਰ 19 ਪੈਰੀ ਵਾਪਸ ਵੀ ਮੁੜਨਾ ਪਿਆ। Samrala ਦੇ ਪਿੰਡ ਸਲੌਦੀ ਦਾ ਇਹ ਨੌਜਵਾਨ ਵਿਦੇਸ਼ ਜਾਣ ਦੇ ਚੱਕਰ 'ਚ ਠੱਗੀ ਦਾ ਸ਼ਿਕਾਰ ਹੋਇਆ ਹੈ। ਪੀੜਤ ਦਾ ਨਾਮ ਚਮਕੀਲਾ ਸਿੰਘ ਹੈ। ਇਸ ਦੇ ਮੁਤਾਬਕ ਉਸ ਦੇ ਹੀ ਜਾਣ ਪਛਾਣ ਵਾਲੇ ਇੱਕ ਏਜੰਟ ਨੇ Dubai 'ਚ ਵਰਕ ਤੇ ਭੇਜਣ ਦੀ ਬਜਾਏ ਉਸ ਨੂੰ 2 ਮਹੀਨੇ ਦੇ ਟੂਰਿਸਟ ਵੀਜ਼ੇ ਤੇ ਭੇਜ ਦਿੱਤਾ। ਇੰਨਾ ਹੀ ਨਹੀਂ, ਪੀੜਤ ਨੇ ਦੱਸਿਆ ਕਿ Dubai 'ਚ ਵੀ ਉਸ ਨਾਲ ਕੁੱਟਮਾਰ ਹੁੰਦੀ ਰਹੀ ਅਤੇ ਉਹ ਕਿਵੇਂ ਨਾ ਕਿਵੇਂ ਮੁਸ਼ਕਲ ਨਾਲ ਵਾਪਸ ਆਇਆ।
ਮੇਰਾ ਨਾਮ ਜੀ ਚਮਕੀਲਾ ਸਿੰਘ ਆ, ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਹਾਂ ਜੀ। ਮੈਂ 17 ਮਾਰਚ 2023 ਨੂੰ Dubai ਗਿਆ ਸੀ ਜੀ, ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ, ਉਹਨਾਂ ਨੇ ਭੇਜਿਆ ਸੀ। ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦੇ ਦਿੱਤਾ ਜੀ। ਉੱਥੇ ਜੀ ਮੇਰੇ ਨਾਲ ਨਜਾਇਜ਼ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਜੀ ਮੈਂ 15 ਦਿਨ ਜੀ ਮੈਨੂੰ ਬਾਥਰੂਮ 'ਚ ਬੰਦ ਕੀਤਾ ਜੀ ਉਹਨਾਂ ਨੇ। ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ। ਉਹਦੇ ਬਾਅਦ 'ਚੋਂ ਜੀ ਮੈਨੂੰ Punjab ਹੈਲਪ ਕੇਅਰ ਨੇ ਕਢਵਾਇਆ ਜੀ ਉੱਥੋਂ।
ਕੀ ਤਸ਼ੱਦਦ ਹੋਏ ਨੇ ਤੁਹਾਡੇ ਨੇ?
ਤਸ਼ੱਦਦ ਕੀ ਕੀਤਾ ਗਿਆ ਤੁਹਾਡੇ ਤੇ?
ਤਸ਼ੱਦਦ ਜੀ ਮੇਰੀ ਬਾਂਹ ਜੀ ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਆਹ ਕੁੱਟਮਾਰ ਕੀਤੀ ਜੀ। ਅਤੇ ਦਿਲਪ੍ਰੀਤ ਦੇ ਭਰਾ ਜੀ ਜੋ ਕਿ ਕਾਲਾ ਜੀ, ਉਹਨੇ ਜੀ, ਅਤੇ ਉਹ ਨਜਾਇਜ਼ ਕੁੱਟਮਾਰ ਕਰਦੇ ਪਏ, ਪੈਸਿਆਂ ਦੀ ਡਿਮਾਂਡ ਕਰਦੇ ਹੁੰਦੇ ਸੀ ਮੇਰੇ ਤੋਂ ਜੀ ਘਰੋਂ।
ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਵਾ ਇਸ ਤੇ?
ਹੁਣ ਤੱਕ ਜੀ ਮੈਨੂੰ ਨਾ 6 ਮਹੀਨੇ ਤਨਖਾਹ ਮਿਲੀ ਆ, ਨਾ ਜੀ ਉਹ ਮੇਰਾ ਜਿਹੜਾ 80,000 ਰੁਪਇਆ ਉਹ ਆ ਜੀ, ਇੱਕ ਮੇਰਾ ਮੋਟਰਸਾਈਕਲ ਆ ਜੀ, 29,000 ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ।
ਨਹੀਂ, ਮੋਟਰਸਾਈਕਲ ਤੁਹਾਡਾ ਕਦੋਂ ਲਿਆ ਸੀ ਉਹਨਾਂ ਨੇ?
ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜ੍ਹਾ ਕੇ ਗਿਆ ਸੀ ਉਹਦੇ ਕੋਲ ਜੀ, ਟਿਕਟ ਨੂੰ ਪੈਸੇ ਘੱਟਦੇ ਸੀ ਮੇਰੇ ਕੋਲ। ਉਹ ਕਹਿੰਦਾ ਵੀ ਟਿਕਟ ਨੂੰ ਪੈਸੇ ਘੱਟਦੇ ਨੇ ਵੀ ਦੇ।
ਇਹ ਤੋਂ ਬਾਅਦ ਤੁਸੀਂ ਆਲਾ ਅਧਿਕਾਰੀ ਨੂੰ ਮਿਲੇ ਹੋ, ਪੁਲਿਸ ਅਧਿਕਾਰੀਆਂ ਨੂੰ?
ਪੁਲਿਸ ਅਧਿਕਾਰੀਆਂ ਨੇ ਮੈਂ ਜੀ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਦੇ ਖਿਲਾਫ ਜੀ, ਹੁਣ ਤੱਕ ਜੀ।
ਤੇ ਕੀ ਕਾਰਵਾਈ ਹੋਈ ਹੈ ਹੁਣ?
ਹੁਣ ਤੱਕ ਜੀ ਉਹ ਬਸ ਬੁਲਾਈ ਗਈ, ਸੁਣਾਈ ਹੋਈ ਨਹੀਂ ਕੋਈ ਜੀ।
ਤੇ ਇਹਦਾ ਕੇਸ ਦਰਜ ਹੋ ਚੁੱਕਿਆ ਹੈ ਨਾ, ਗ੍ਰਿਫਤਾਰੀ ਪਈ ਹੈ ਇਹਦੀ?
ਨਹੀਂ, ਹਾਲੇ ਸਾਨੂੰ ਨਹੀਂ ਪਤਾ ਜੀ ਗ੍ਰਿਫਤਾਰੀ ਬਾਰੇ ਜੀ।
ਅੱਛਾ ਜੀ।
ਕੋਈ ਫੋਨ ਵਗੈਰਾ ਤੇ ਧਮਕੀਆਂ ਵੀ ਆਈਆਂ ਤੁਹਾਨੂੰ?
ਹਾਂਜੀ, ਇਹਨਾਂ ਦਾ ਕੋਈ ਚਾਚਾ ਪਤਾ ਨਹੀਂ ਕੌਣ ਆ ਜੀ, ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੂੰ ਬਚ ਜਾ, ਵੀ ਆਪਣੀ ਅੱਗੇ ਜਿਹੜੀ ਰਿਪੋਰਟ ਦਿੱਤੀ ਆ ਵੀ ਵਾਪਸ ਲੈ ਲੈ, ਨਹੀਂ ਤੈਨੂੰ ਜਾਨੋਂ ਮਾਰ ਦਾਂਗੇ ਜੀ।
ਉਹਦੀ ਵੀ ਰਿਕਾਰਡਿੰਗ ਵਗੈਰਾ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ ਮੇਰੇ ਕੋਲ।
ਤੇ ਕਿਸੇ ਪੁਲਿਸ ਅਧਿਕਾਰੀ ਦਾ ਵੀ ਨਾਂ ਲੈ ਰਿਹਾ ਉਹ?
ਕਿਸੇ ਅਫਸਰ ਦਾ ਨਾਂ ਲੈ ਰਿਹਾ ਜੀ ਕਿਸੇ ਦਾ ਉਹ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਿਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਜੀ, ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੀ।
ਉਧਰ ਪੁਲਿਸ ਮੁਤਾਬਕ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ।
ਮਨਪ੍ਰੀਤ ਕੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਣਯੋਗ ਐਸਐਸਪੀ ਸਾਹਿਬ ਨੂੰ। ਉਹਦੀ ਪੜਤਾਲ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਸੀ। ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇੱਥੇ ਏਜੰਟੀ ਦਾ ਕੰਮ ਕਰਦਾ ਸੀ ਸਮਰਾਲੇ, ਉਹਨੇ Dubai ਭੇਜਣ ਵਾਸਤੇ ਵਰਕ ਪਰਮਿਟ 'ਤੇ ਪੈਸੇ ਲਏ ਸੀਗੇ, ਪਰ ਉਹਨੂੰ ਵਰਕ ਪਰਮਿਟ ਦੀ ਬਜਾਏ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ 'ਤੇ ਭੇਜ ਦਿੱਤਾ ਗਿਆ ਅਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ। ਫਿਰ ਕਾਫੀ ਇਹਨਾਂ ਦੀ ਜੱਦੋ-ਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ, ਉਹਨੇ ਉੱਥੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਵਾ ਕੇ ਘਰੇ ਬੁਲਵਾਇਆ ਇਹ ਹੁਣ ਇੰਡੀਆ ਆਇਆ ਹੋਇਆ ਅਤੇ ਉਹਦੇ ਸੰਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਜਿਹੜਾ ਅਸੀਂ ਪਰਚਾ ਦਰਜ ਹੋਇਆ, ਉਹਦੇ ਵਿੱਚ ਆਲਰੇਡੀ ਥ੍ਰੈਟਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ੍ਰੈਟ ਕੀਤਾ ਗਿਆ, ਉਹਦੇ ਸੰਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ। ਉਹ ਆਲਰੇਡੀ ਪਰਚਾ ਦਰਜ ਹੈ। ਜਿਹੜਾ ਪਰਚਾ ਹੈਗਾ ਉਹ ਅੰਡਰ ਸੈਕਸ਼ਨ 406, 420, 504, 506 ਅਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਕਿਹੜੀਆਂ ਧਾਰਾਂ? ਸਰ, ਇਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਨਹੀਂ, ਅਜੇ ਨਹੀਂ ਹੋਈ, ਰੇਡਾਂ ਜਾਰੀ ਨੇ।
ਇਹ ਕੋਈ ਪਹਿਲਾ ਮਾਮਲਾ ਨਹੀਂ, Punjab ਦੇ ਨੌਜਵਾਨ ਆਏ ਦਿਨ ਅਜਿਹੇ ਧੋਖੇ ਦਾ ਸ਼ਿਕਾਰ ਹੋ ਰਹੇ ਨੇ। ਹਾਲਾਂਕਿ ਸਰਕਾਰਾਂ ਦਾਅਵਾ ਕਰਦੀਆਂ ਨੇ ਕਿ ਉਹਨਾਂ ਧੋਖੇਬਾਜ਼ ਟਰੈਵਲ ਏਜੰਟਾਂ ਤੇ ਲਗਾਮ ਪਾਈ ਹੈ, ਪਰ ਅਜਿਹੇ ਮਾਮਲੇ ਇਹਨਾਂ ਦਾਅਵਿਆਂ ਤੇ ਸਵਾਲ ਜ਼ਰੂਰ ਚੁੱਕਦੇ ਨੇ।